ਲਓ ਜੀ, ਮਿਲੋ ਪੰਚ ਨੂੰ ਭਾਈ। ਕਿੱਦਾਂ ਪੰਚ?
ਬਈ ਵਾਦਾ ਬਣਾ ਪੂਰਾ ਕਰਿਆ।
ਵਾਦਾ ਤੇਰਾ ਮੈਂ ਪੂਰਾ
ਮੈਂ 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 ਗਾਈ ਨੂੰ ਕਿਹਾ ਦਾ ਤੇ ਵੀ ਮੈਨੂੰ ਕਿਹਾ ਦਾ, ਇਹਨੇ ਵੀ ਮੈਨੂੰ ਬੁਲਾਣਾ ਬਣਾਉਣਾ ਤਾਂ ਮੈਂ ਤੁਹਾਨੂੰ ਹੀਰੇ ਨੇ ਇਹਨੇ ਹੁਣ ਬਣਾਉਣਾ।
ਟਾਹਣੀਆਂ ਦੇ
ਬਹਿ ਜਾ ਬਹਿ ਜਾ।
ਦੇਖੀ ਟਾਹਣੀਆਂ ਟਾਹਣੀਆਂ ਦੇਖੀ ਇੱਧਰ। ਇਹ ਬਾਈ ਖਤਰੇ ਵਾਲਾ ਕੰਮ।
ਕੀ ਗਿਆ ਫਾੜ ਉਹ ਕੰਮ
ਤੇ ਬਹੁਤ ਔਖੇ ਰਸਤੇ ਚੋਂ ਲੰਘ ਰਹੇ ਹਾਂ ਅਸੀਂ।
ਬਈ ਖੇੜੀਆਂ ਰਸਤਾ
ਅੱਜ ਚੱਲੇ ਬਾਈ ਖੇਡ ਪਰ। ਪੰਚ ਨੇ ਜਿੱਦ ਫੜੀ ਵੀ ਦੀ ਵੀ ਲੈ ਕੇ ਜਾਣਾ ਹੀਰਾ, ਤੇ ਅੱਜ ਆ ਕੇ ਚੱਲਦੇ। ਗੱਡੀ ਵੀ ਆਈ ਨੇ ਪੰਚ ਪਿੱਛੇ ਦੇਖੀ ਕੁਝ ਟਾਹਣੀ। ਬਾਕੀ ਜਾ ਕੇ ਦਿਖਾਉਨੇ ਬਾਈ, ਖਤਰਨਾਕ ਰਸਤੇ ਚੋਂ ਨਿਕਲੀਏ ਆਪਾਂ।
ਇੱਥੋਂ ਨਿਕਲੀਏ ਫਿਰ ਗਾਂ ਦਿਖਾਣੀ। ਹਾਂਜੀ ਬਈ, ਆਪਾਂ ਪਹੁੰਚ ਚੁੱਕੇ ਆ ਦੌੜ ਵਾ ਇੱਥੇ ਟਰੈਕ ਵਾ ਤੇ ਬਾਕੀ ਬਈ ਚੱਲ ਰਿਹਾ ਕੰਮ, ਸ਼ਾਇਦ ਵੀ ਐਂਟਰੀ ਕਰਾਉਣ ਗਏ ਹੋ ਜਾ ਰਿਹਾ। ਉੱਧਰ ਟਰੈਕ ਹੈ, ਤਗੜਾ ਮੁਕਾਬਲਾ ਚੱਲੂ ਬਈ, ਸਾਰੇ ਪੁੱਜੇ ਹੋਏ ਆ ਬਈ। ਅੱਜ ਬਈ ਸਰਦੀਆਂ ਦਾ ਪਹਿਲਾ ਖੇਡ ਮੁਕਾਬਲਾ। ਲੈ ਬਈ ਮਾਰ ਮੋਜਾਂ, ਚੱਲ ਕਰ ਲੈ ਕਰ ਲੈ ਐਸ਼ ਪੂਰੀ ਜਿੰਨੀ ਕਰਨੀ ਹੈ। ਹੋ ਬਈ ਹਵੇਲੀ ਹੈ ਕੋਈ ਸ਼ੂਟਿੰਗ ਵਾਸਤੇ, ਪ੍ਰੀ ਵੈਡਿੰਗ ਵਾਸਤੇ ਬਹੁਤ ਵਧੀਆ ਬਣਾਈ ਹੋਈ ਬਈ। ਲੈ ਤੇ ਬਾਕੀ ਬਈ ਦਿਖਾਉਂਦੇ ਆਪਾਂ ਉੱਥੇ ਤੁਹਾਨੂੰ ਘੋੜੇ ਦੌੜਾਂ, ਖਾਸੇ ਘੋੜੇ ਖੜੇ ਵੀ ਇੱਧਰ ਵੀ ਹੋਣੇ ਬਈ ਪੰਦਰਾਂ ਕੁ ਘੋੜੇ ਹੋਣੇ, ਪੰਦਰਾਂ ਵੀਹ। ਤੇ ਬਾਕੀ ਛਾਵਾਂ ਛੂਵਾਂ ਚ ਲਾਏ ਹੋਏ ਲੋਕਾਂ ਨੇ ਘੋੜੇ ਆਪਣੇ ਆਪਣੇ। ਆਪਣੇ ਬਈ ਛਾਵਾਂ ਚ ਲਾਇਆ ਹੋਇਆ ਵੀ ਆਪਣਾ ਵੀ ਟੈਂਪੂ ਸਾਈਡ ਇੱਕਣਾ ਨਹੀਂ ਛੱਡਦੇ ਆਪਾਂ ਵੀ ਬਈ। ਉਹ ਚੱਲੇ ਲੰਬੜਦਾਰ ਸਾਹਿਬ, ਚੱਲ ਰਿਹਾ ਬਈ ਕੰਮ, ਦਿਖਾਣੇ ਫਿਰ ਬਈ ਤੁਹਾਨੂੰ ਹੀਰੇ ਦੀ ਦੌੜ। ਓ ਹੀਰੇ ਤਿਆਰ ਆ ਫਿਰ? ਜਿਹਨੇ ਆਣਾ ਤੋੜੂੰਗਾ ਤਾਂ ਲੋਕ ਤੋੜ ਦੂ ਰਿਕਾਰਡ, ਤੈਨੂੰ ਹਰਾਣਾ ਉਹਨੇ। ਕਹਿੰਦਾ ਹੀਰੇ ਨੂੰ ਮੈਂ ਨੰਬਰਾਂ 'ਚ ਤੋੜ ਦੂੰ ਬਾਈ। ਇੱਕ ਘੋੜਾ ਏ ਇੱਕ ਘੋੜੀ ਆ, ਦੋਨਾਂ ਨੇ ਆਣਾ ਬਾਈ।
ਚੱਲੂਗਾ ਵੀ ਕੰਮ ਬਾਈ, ਮਾਰੋ ਮਾਰ ਆ ਬਈ ਮੁਕਾਬਲਾ ਦੋਨਾਂ ਦਾ ਚੱਲਣਾ ਉਹਨਾਂ ਦਾ ਇਹਦੇ ਨਾਲ। ਕਹਿੰਦੇ ਬਾਈ ਜੇ ਇਹਦਾ ਚੱਲੂਗਾ ਕੰਮ, ਇਹਦੇ ਜਿਹੜੇ ਸਕਿੰਟ ਜਾਂ ਮਿੰਟ 'ਚ ਜੋ ਵੀ ਹੁੰਦੇ ਆ ਇਹ ਤੇ ਵੱਧ ਆਏ, ਫਿਰ ਤਾਂ ਗਾਹਾਂ ਨੂੰ ਹੋਰ ਵੀ ਤੁੱਕੀ ਕੱਢੂਗੇ ਹੀਰੇ। ਜੇ ਤੇਤੇ ਪਿੱਛੇ ਰਹਿ ਗਏ ਫਿਰ ਕਹਿੰਦੇ ਕਰੀ ਜਾਣਗੇ ਐਕਸਰਸਾਈਜ਼। ਅੱਗੇ ਜਾਣਾ ਉਹ ਤੇ ਜਾਊਗਾ ਅੱਗੇ, ਐ ਨਹੀਂ ਛੱਡਦਾ ਬਾਈ। ਦਿਖਾਨੇ ਬਈ ਜੀ ਬਾਈ, ਮਾਰੋ ਮਾਰ ਘੋੜੇ ਆ ਰਹੇ ਆ, ਹਲੇ ਤੱਕ ਆਈ ਜਾ ਰਹੇ ਆ। ਸਪੈਸ਼ਲ ਘੋੜਾ ਕੋਈ ਆਇਆ, ਉਹ ਵੀ ਲਾਊ ਰੇਸ। ਹੀਰੇ ਜਿਹੇ ਜਿਹਾ ਹੀ ਆ, ਆਪਾਂ ਵੀ ਇਹੋ ਜਿਹੀ ਬਣਾਉਣਾ ਟ੍ਰੇਲਰ। ਫੋਟੋ ਲਵਾਉਂਗੇ ਉਹਦੀ। ਇੱਕ ਉਹ ਖੜਾ ਟ੍ਰੇਲਰ ਟ੍ਰੇਲਰ ਕਰੇ ਬਾਈਆਂ ਨੇ। ਬਾਈ ਵੀ ਆਏ ਹੋਏ ਆ ਜਿਹੜੇ ਥਾਰੇ ਮਾਰੇ ਸ਼ਹਿਰੇ ਵਾਲੇ ਆ, ਚੰਡੀਗੜ੍ਹ ਵਾਲੇ। ਤੇ ਬਾਕੀ ਬਾਈ ਇੱਧਰ ਆਪਣਾ ਹੀਰਾ ਖੜਾ ਝੋਟਾ। ਹਾਂ ਹੀਰਿਆ, ਕਿਆ ਕਹਿੰਦਾ ਵੀਰੇ? ਕੱਦਾ ਮੇਰੇ ਤੇ ਬਾਈ ਖਾਜ ਕਰਾ ਲੱਗਿਆ ਹੋਇਆ, ਦੇਖੋ ਖੜਕ ਤਾਂ ਦੇਖ ਲਓ ਉਹਦੀਆਂ। ਤੈਨੂੰ ਅਕਲ ਨਹੀਂ ਆਉਂਦੀ? ਉਹ ਤੇ ਕਿੰਨਾ ਸਾਊ ਘੋੜਾ, ਉਹਦੇ ਵਿੱਚ ਬਈ ਦੋ ਘੋੜੇ ਖੜ ਸਕਦੇ ਆ ਟ੍ਰੇਲਰ 'ਚ। ਦੋ ਦੀ ਜਗ੍ਹਾ ਦਿੱਤੀ ਹੋਈ ਬਾਈ, ਇੱਕ ਉੱਧਰ ਇੱਕ ਉੱਧਰ, ਗੱਬੇ ਅੱਧ ਕਰਿਆ ਹੋਇਆ। ਹਾਂਜੀ ਬਾਈ। ਓਏ ਹੀਰੇ ਓਏ, ਆ ਯਾਰ ਬਾਬੇ ਦੀ ਕਿਰਪਾ ਕਿੰਨੀ ਆ। ਘੋੜੀ ਘੋੜੇ ਨਿਹੰਗ ਸਿੰਘ ਤੇ ਵੀ ਘੋੜੇ ਆਏ ਹੋਏ ਆ। ਹੈਂ ਗਾਣਾ ਥੱਲੇ ਘੱਟ ਕਰ, ਲੱਗੀ ਸਮਝ? ਉਹ ਆ ਰਿਹਾ ਬਈ। ਚਲੋ ਬਈ ਦਿਖਾਨੇ ਜੀ ਤੁਹਾਨੂੰ। ਹੋਰ ਜੀ ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ? ਘੋੜੀ ਹੈ ਬਈ, ਦੋ ਦੀ ਜਗ੍ਹਾ ਹੈਗੀ ਇਹਦੇ ਵਿੱਚ ਬਈ, ਦੋ ਦੀ ਜਗ੍ਹਾ ਹੈਗੀ ਇਹਦੇ ਵਿੱਚ, ਦੋ ਦੀ ਜਗ੍ਹਾ ਹੈਗੀ ਆ। ਅੱਛਾ ਤਿਆਰ ਕਰਾਇਆ ਪਿਆ ਤੁਸੀਂ? ਉਹੀ ਕਹਿੰਦਾ ਤਿਆਰ ਹੈ। ਅੱਛਾ ਵਾਹ ਬਾਈ, ਉੱਧਰ ਜਾ ਬਾਈ। ਹੀਰੇ ਦਾ ਟਾਰਗੇਟ ਉਹ ਘੋੜੀਆਂ ਆ ਜਿਹੜੀ ਜਾ ਰਹੀਆਂ, ਤੇ ਆਪਾਂ ਮਿਲਾ ਰਹੇ ਮਿਲਾਨੇ ਇਹਨਾਂ ਨੂੰ ਬਾਈ। ਇਹ
ਅਸੀਂ ਵੀ ਦਵਾਂਗੇ ਤੇ ਧੰਨਵਾਦ ਕਰਦੇ ਆ ਤੇਜੀ ਪ੍ਰਾਪਰਟੀ ਡੀਲਰ।
ਪਹੁੰਚ ਗਏ ਬਾਈ, ਲੱਗੇ ਹੀਰੇ ਦੀ ਸ਼ਿਫਟ ਛੱਡਣ, ਦੂਜੀ ਸ਼ਿਫਟ
ਵੀਰੇ ਇੱਕ ਮਿੰਟ ਆ ਜਿਓ, ਆ ਸ਼ਿਫਟ ਵਾਲੇ ਦੇਖ ਲਈਏ। ਮਾਸਟਰ ਜੀ, ਵਿੱਕੀ ਬਾਈ ਆਇਓ, ਆ ਸ਼ਿਫਟ 'ਚ ਘੱਟ ਟਾਈਮ ਦੱਸਿਓ ਵੀ ਕਿਹਦਾ ਤੇ ਦੂਜਾ ਨੰਬਰ ਕਿਹਦਾ ਬਣਦਾ ਇਹ ਸ਼ਿਫਟ 'ਚ।
ਆ ਗਿਆ ਬਾਈ।
ਪਹਿਲਾ ਕਿਹਦਾ? ਦਵਿੰਦਰ ਚੌਧਰੀ ਉੱਨੀ ਪੰਜਾਹ ਨਾਲ ਪਹਿਲਾ ਨੰਬਰ ਆ ਆਹ ਸ਼ਿਫਟ ਚ। ਇਹ ਸ਼ਿਫਟ ਚ ਪਹਿਲਾ ਨੰਬਰ ਦਵਿੰਦਰ ਚੌਧਰੀ ਛੇ ਹਜ਼ਾਰ ਰੁਪਇਆ ਆ ਕੇ ਲੈ ਜਵੇ। ਤੇ ਦੂਜਾ ਦੂਜਾ ਉੱਨੀ ਉਣਹੱਤਰ ਹੈਰੀ ਕਨੇਚ ਸਹਿਵਾ ਘੋੜੀ। ਦੋਏ ਜਾਣੇ ਆ ਜਿਓ ਵੀਰੇ, ਨਾਲ ਦੀ ਨਾਲ ਲੈ ਕੇ ਜਾਈ ਜਾਓ। ਤੇ ਆਹ ਸ਼ਿਫਟ 'ਚ ਦੇਖਦੇ ਆ ਕਹਾਣੀ ਕਿੱਥੇ ਜੁੜਦੀ ਆ ਤੇ ਕਿਹੜੇ ਕਿਹੜੇ ਵੀਰ ਲਾਉਂਦੇ ਨੇ ਪੈਸੇ। ਤੇ ਸਰਪੰਚ ਸਾਹਿਬ ਦਵਿੰਦਰ ਚੌਧਰੀ ਲਾਈਵ ਜੁੜੇ ਹੋਏ ਨੇ।
ਚੱਲ ਚੱਲੀਏ ਬਈ।
Ravi Aujla, Ravi U S A, Ravi Aujla, Gurvinder Aujla Canada, Sukh Bhatti, Parminder Palori, Karan Balari.
ਲੋ ਜੀ ਬਈ, sarpanch ਘੋੜਾ ਆ ਰਿਹਾ,
Ravi Aujla live ਜੁੜਿਆ ਸਾਡਾ ਭਾਂਜਾ ਅਮਰੀਕਾ ਵਾਲਾ ਰਵੀ, ਉਹ ਲਾਈਵ ਜੁੜਿਆ ਹੋਇਆ ਖੇਡ ਨਾਲ।
ਹੀਰਾ ਵੀ ਆ ਰਿਹਾ ਬਾਈ,
ਗੁਰਵਿੰਦਰ ਔਜਲਾ ਕੈਨੇਡਾ, ਉਹ ਵੀ ਲਾਈਵ ਜੁੜਿਆ।
ਹੀਰਾ ਆ ਰਿਹਾ। ਸਰਪੰਚ ਸਰਪੰਚ ਘੋੜਾ
ਸੁੱਖ ਭੜੀ, ਪਰਮਿੰਦਰ ਪੰਡੋਰੀ, ਕਰਨ ਬਲਾੜੀ, ਸਾਰੇ ਲਾਈਵ ਜੁੜੇ ਹੋਏ ਨੇ।
ਤੀਜੀ ਘੋੜੀ 'ਚ ਬਈ, ਤੀਜੀ ਸ਼ਿਫਟ 'ਚ ਵੀ ਪਿਆ ਬਈ ਹਲੇ ਟਾਈਮ।
ਅਗਲੀ ਗੱਲ ਮਾਸਟਰ ਜੀ। ਬਹੁਤ ਬਹੁਤ ਧੰਨਵਾਦ ਹੈ ਸਾਰੇ ਮਿੱਤਰਾਂ ਦੋਸਤਾਂ ਦਾ।
ਦੂਈ ਸ਼ਿਫਟ ਆ ਬਾਈ ਹਲੇ,
ਮੈਂ ਗੱਲ ਕਰਦਾ ਤਾਂ ਪਿੰਡ ਬੂਰ ਮਾਜਰੇ ਦੇ ਖੇਡ ਮੇਲੇ ਦੀ।
ਟਰੋਫੀ ਟਰੋਫੀ ਆ ਬਾਈ, ਕੱਪ।
ਮਿੱਤਰੋ, ਆਪਣਾ ਖੇਡ ਮੇਲਾ ਆ, ਬੜੇ ਪਿਆਰ ਸਤਿਕਾਰ ਦੇ ਨਾਲ ਖੇਡ ਮੇਲਾ ਕਰਾ ਰਹੇ ਬਾਈ ਬਿੰਦੇ ਨੇ, ਨਗਰ ਨਿਵਾਸੀ ਵੀਰਾਂ ਦੇ ਸਹਿਯੋਗ ਦੇ ਨਾਲ,
ਹੀਰਾ ਆ ਰਿਹਾ ਬਾਈ, ਤਾਰੀ ਬਾਈ ਬੈਠਾ ਉੱਪਰ ਸਵਾਰ।
ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਉਨੱਤੀ ਅਤੇ ਤੀਹ ਤਰੀਕ ਜਿਹੜੀ ਬੂਰ ਮਾਜਰੇ ਦੇ ਖੇਡ ਮੇਲੇ ਦੀ ਆ।
ਲੋ ਜੀ ਬੂਰ ਮਾਜਰੇ ਵੀ ਖੇਡ ਆ ਬਾਈ।
ਉਨੱਤੀ ਨੂੰ ਸਵੇਰੇ ਦਸ ਵਜੇ ਦੇਸ ਰਾਜ ਰਸਕਾਣੇ ਜਿਹਨਾਂ ਦਾ ਗਾਉਂ ਵੀ ਆ, ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਉਹ ਤੋਂ ਬਾਅਦ ਇੱਕ ਵਜੇ ਤੋਂ ਸ਼ਾਮ ਤੱਕ ਲਾ ਕੇ ਪਹਿਲਾ ਤੇ ਦੂਜਾ ਨੰਬਰ ਸ਼ਿਵ ਦਾ ਪ੍ਰਾਪਤ ਕਰਦਾ ਜਾਂ ਮੇਲੇ ਦੇ ਇਸ ਸਮੇਂ ਨੂੰ ਤੋੜ ਕੇ ਪਹਿਲਾ ਨੰਬਰ ਪ੍ਰਾਪਤ ਕਰਦਾ ਮੇਲੇ 'ਚੋਂ, ਇਹ ਤਾਂ ਮਾਲਕ ਜਾਣਦਾ।
ਲੋ ਜੀ ਬਾਈ, ਝੰਡੀ ਹੋ ਗਈ ਖੜੀ, ਹੀਰਾ ਘੋੜਾ ਭੱਜਣ ਲੱਗਿਆ ਬਾਈ।
ਲੈ ਤਿਆਰੀ ਹੈ ਜੀ, ਪਿੱਛੇ ਹੋ ਜਾਓ ਬਾਈ, ਉੱਠ ਕੇ ਪਿੱਛੇ ਨੂੰ ਜਿਹੜੇ ਬੈਠੇ ਪੰਜ ਚਾਰ ਸਾਥੀ ਉਸ ਦੀ ਤਿਆਰੀ ਹੈ ਜੀ।
ਆ ਗਿਆ ਬਾਈ ਹੀਰਾ ਘੋੜਾ, ਆ ਗਿਆ ਬਾਈ
ਆ ਗਈ ਬਾਈ ਤੇ ਸ਼ੀਸ਼
ਹੀਰਾ ਘੋੜਾ ਬਾਈ,
ਅਰਸ਼ਪ੍ਰੀਤ ਕੁਹਾੜਾ। ਉਹਨੇ ਚੁਤਾਲੀ ਦਾ ਸਮਾਂ ਜੀ
ਆ ਗਿਆ ਬਾਈ। ਪੱਟੀ ਬਾਈ ਬੈਠਾ।
ਇੱਕੀ ਬਾਰ ਇੱਕੀ ਸੈਕਿੰਡ ਬਾਹਰ ਪੁਆਇੰਟ ਹੋਈ। ਹੋ ਜਾ ਮੇਰਾ ਵੀਰ ਪਿੱਛੇ ਆ।
ਤੇ ਹੈਪੀ ਦਬੁਰਜੀ ਦਾ ਮਿਰਜ਼ਾ ਦਾ ਵੀਰਾ ਮਿਰਜ਼ਾ, ਹੈਪੀ ਦਬੁਰਜੀ ਦਾ ਮਿਰਜ਼ਾ। ਲਓ ਜੀ, ਸੁਣੋ ਸਮਾਂ ਗੌਰ ਨਾਲ, ਟਾਈਮ ਹੈ ਜੀ। ਮਾਰਦੇ ਕਸੂਤੇ ਕੌੜੇ ਹੈ ਵੀ ਜੱਟ ਨੂੰ, ਅੜੀਆਂ ਗਰਾਰੀਆਂ ਦੇ ਬੰਦੇ ਬੋਲਦਾ। ਸਮਾਂ ਕਰਦੇ ਨੇ ਅਠਾਰਾਂ ਸੈਕਿੰਡ ਇਕਿਆਸੀ ਪੁਆਇੰਟ ਦਾ ਸਮਾਂ। ਮਾਰੋ ਗੱਡ ਕੇ ਤਾੜੀਆਂ, ਮਾਰ ਦਿਓ ਤਾੜੀਆਂ ਵੀ, ਤਾੜੀਆਂ ਮਾਰੋ ਗੱਡ ਕੇ। ਅਠਾਰਾਂ। ਇਹ ਅੱਤਵਾਦੀ ਆਉਂਦਾ, ਅੱਤਵਾਦੀ ਅਵਿਰਾਜ ਫਰਾਡ ਦਾ ਆਉਂਦਾ ਵੀ ਅੱਤਵਾਦੀ, ਅਵਿਰਾਜ ਫਰਾਡ ਦਾ ਅੱਤਵਾਦੀ ਆ ਗਿਆ। ਵੀਹ ਸੈਕਿੰਡ ਪੱਚੀ ਪੁਆਇੰਟ ਦਾ ਸਮਾਂ। ਵੀਹ ਗੁਰਪ੍ਰੀਤ ਮੱਕੜ ਕੋਰੀ ਕਲੋਰੀ, ਪਰ ਕਿੱਥੇ ਪਿੱਛੇ ਆਈ ਧਨਾਕ ਦੇ ਵਿੱਚ ਵੀ ਖੇਡਾਂ ਹੋਈਆਂ। ਬਾਈ ਤਰਵੰਜਾ ਸਰਪੰਚ ਹੈ ਇਹਦਾ ਨਾਮ। ਸਰਪੰਚ ਆਉਂਦਾ ਜਿਵੇਂ ਮਡੇਰ ਦਾ ਸਰਪੰਚ। ਵੀਹ ਜ਼ੀਰੋ ਛੇ ਛਪੰਜਾ ਪੁਆਇੰਟ, ਉੱਨੀ ਛਪੰਜਾ ਦਾ ਸਮਾਂ ਵੀ।
ਆ ਗਿਆ ਰਾਜਾ। ਇਹ ਐਂਡ ਮਾ ਭੱਜਿਆ,
ਜੀ ਆਰ ਕਕਰਾਲੇ ਵਾਲੇ ਦਾ ਧਰਮਾ ਭੱਜ ਗਿਆ ਜੀ ਆਰ ਕਕਰਾਲੇ ਵਾਲੇ ਦਾ। ਸਿੰਮੀ ਸਲੋਕ ਕੈਨੇਡਾ, ਉਹ ਵੀ ਲਾਈਵ ਖੇਡ ਮੇਲਾ ਦੇਖ ਰਿਹਾ।
ਪਰੇ ਨਹੀਂ ਹੁੰਦੇ ਤੇ ਚੱਕੂ ਇਹਦਾ ਨੰਬਰ।
ਆ ਵਾਹ ਜੀ ਵਾਹ, ਇਹ ਜਿਹੇ ਸਾਥੀ ਚਾਹੀਦੇ ਆ, ਕਹਿੰਦਾ ਉਰੇ ਖੜੇ ਆ, ਇਸ ਤੋਂ ਬਾਅਦ ਵੀ ਦੇ ਦਿਓ।
ਹੋਰ ਵੀ
ਧੰਨਵਾਦ ਵੀਰਾਂ ਤੇਰਾ।
ਐ ਪਤਾ ਨਹੀਂ ਕਾਹਦੇ ਕਰਦੇ ਆ।
ਸਿੰਮੀ ਸਲੋਕ ਕੈਨੇਡਾ ਲਾਈਵ ਖੇਡ ਮੇਲਾ ਦੇਖ ਰਿਹਾ ਵਿਸ਼ੇਸ਼ ਤੌਰ ਤੇ, ਸੁੰਨੀ ਵੀਰ ਤੇਰਾ ਵੀ, ਸਾਰੇ ਐਨ ਆਰ I ਭਰਾਵਾਂ ਦਾ।
ਪਹਿਲੇ ਹੀ ਬੜੇ ਗਲਤ ਛੱਡ ਹੋ ਗਿਆ। ਹਾਂ,
ਉਹ ਛੱਡੋ ਛੱਡੋ ਛੱਡੋ
ਮੂੰਹ ਉਧਰ ਨੂੰ ਦੇ ਇਹਦਾ।
ਯਾਰ, ਛੱਡ ਦੇ, ਚਲੋ ਫੇਰ ਝੰਡੇ ਅੰਦਰ।
ਨਹੀਂ ਯਾਰ, ਪੱਟੀ ਨਹੀਂ ਮਾਰਿਆ ਮੋਟਰ ਮਲੇ ਜਾ ਕੇ, ਪੱਟੀ ਨਹੀਂ ਮਾਰਿਆ ਮੋਟਰ ਮਲੇ ਜਾ ਕੇ।
ਨਹੀਂ ਮੁੜ ਕੇ ਨਾ ਝੰਡੇ ਖੜੇ ਕਰੇ, ਆਪੇ ਹੀ ਭਜਾਵੇ ਭਜਾਵੇ ਤੇ ਫਿਰ ਫੇਰ ਕੇ ਝੰਡੇ ਗਏ ਅੰਦਰ। ਜਦੋਂ ਬੁਲਾਇਆ ਪ੍ਰਬੰਧਕ ਵੀਰੋ, ਦੋ ਚਾਰ ਮਿੰਟ।
ਹਾਂ, ਆਖਰੀ ਹੀ ਲੈ ਕੇ ਚੱਲਦੇ।
ਫੇਰ ਵਿੱਚ ਜਾਈਏ।
ਮੈਂ ਪੰਜਾਹ ਸਾਲ ਬਾਅਦ ਭਜਾਣੀ ਹੈ, ਘੋੜੀਆਂ ਭਜਾਈਆਂ। ਮੈਂ ਕਿਤੇ ਟੀਚਰ ਨਹੀਂ ਪਿਆ, ਇਸ ਤਰ੍ਹਾਂ ਹੀ ਖੇਡਾਂ
ਲੈ ਜਾ ਲੈ ਜਾ, ਛੇਤੀ ਹੈ।
ਤੇ ਨਾਮ ਥੋਕਣਾ ਲਾਲ ਸਿੰਘ ਜਵਾਨਾ ਖੇਡੇ ਮਸ਼ਹੂਰ ਵੱਡੇ ਦੇ।
ਚਿੱਟੇ
ਜਦੋਂ ਅਸੀਂ ਭੱਜ ਕੇ ਆਪਣੀ ਨਾਲ ਦੀ ਕੁਰਸੀ ਖਾਲੀ ਕਰਾ ਕੇ ਮੈਨੂੰ ਕਹਿੰਦੇ, ਮਾਸਟਰ ਬਹਿ ਜਾ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਚਾਰ ਘੋੜੀਆਂ ਬਈ, ਚਾਰੇ ਘੋੜੀਆਂ ਆ ਗਈ ਬਈ ਇੱਕ।
ਮੈਂ ਬਹਿ ਗਿਆ। ਮੈਂ ਕਿਹਾ, ਦੱਸੋ ਜੀ। ਉਹਨਾਂ ਨੇ ਮੇਰੀ ਤਾਰੀਫ ਕਰੀ, ਮਾਸਟਰ ਸਾਡੇ ਨਿਆਣੇ ਬਹੁਤ ਭਜਾਉਂਦੇ, ਬੱਚੇ ਭਜਾਉਣੇ ਆ।
ਦੀਵਾਨ ਸਾਹਿਬ
ਮੈਂ ਕਦੇ ਨਹੀਂ ਪੁੱਛਿਆ ਵੀ ਤੁਸੀਂ ਜਿੱਤੇ ਕਿ ਹਾਰੇ ਹੋ।
ਗਾਏ
ਮੈਂ ਇਹ ਗੱਲ ਪੁੱਛਦਾ ਹੁੰਦਾ ਹਰ ਰੋਜ਼ ਇਹਨਾਂ ਨੂੰ, ਰਾਤ ਨੂੰ ਆਇਆ ਨੂੰ ਮੈਂ ਉੱਥੇ ਟਾਈਮ ਨੋਟ ਕੌਣ ਕਰਦਾ ਵਾ, ਤੇ ਰੋਜ਼ ਆ ਕੇ ਕਹਿੰਦਾ ਮੈਂ ਮਾਸਟਰ ਦਾ ਚੱਲੀ ਨਾਲ। ਵਧੀਆ ਗੱਲ ਹੈ, ਮਾਸਟਰ ਜੀ ਇਨਸਾਫ ਕਰਿਆ। ਔਰ ਮਿੱਤਰੋ, ਮੇਰੀ ਤਾਰੀਫ ਕਰਦੇ ਕਰਦੇ ਹੀ
ਪ੍ਰਧਾਨ ਮੰਤਰੀ ਆਉਂਦਾ ਵੀਰੋ, ਪ੍ਰਧਾਨ ਮੰਤਰੀ ਲਵਲੀ ਗੱਬੇ ਮਾਜਰਾ ਦਾ ਆਉਂਦਾ, ਲਵਲੀ ਗੱਬੇ ਮਾਜਰਾ ਦਾ ਪ੍ਰਧਾਨ ਮੰਤਰੀ ਆਉਂਦਾ। ਪੂਰੇ ਉੱਨੀ ਸੌ ਧੰਨਵਾਦ ਕਰਦਾ ਮਾਸਟਰ ਜੀ, ਤੁਹਾਡਾ ਵੀ ਧੰਨਵਾਦ। ਬਾਰਾਂ ਹਜ਼ਾਰ ਰੁਪਇਆ ਸ਼ਬਦ ਦਾ ਲੱਗਿਆ ਹੋਇਆ ਤੇ ਸੋਢੀ ਬਡਾਲੀ ਦਾ ਆਉਂਦਾ, ਅਰਸ਼ ਜਟਾਮਲੇ ਦਾ। ਉੱਨੀ ਸੈਕਿੰਡ ਚੌਂਤੀ ਪੁਆਇੰਟ। ਬਾਬਾ ਮਨਜੀਤ ਸਿੰਘ ਜੀ ਉਹਨਾਂ ਦੇ ਨੂਰੀ ਘੋੜੀ ਆਉਂਦੀ ਹੈ। ਇੱਕ ਅਠੱਤਰ ਜੋਰਾ ਸਿੰਘ ਹੋਰਾਂ ਦੇ। ਇਹ ਰਾਣੋ ਆ ਬਾਈ ਜੀ, ਰਾਣੋ। ਵੀਹ ਪੈਂਤੀ।
ਆ ਗਿਆ ਬਈ ਹੀਰਾ।
ਸਾਹਿਬਜੋਤ ਨੰਬਰਦਾਰ ਹੀਰਾ।
ਆਂਦਾ ਬੁੱਕ ਦਾ।
ਦੇ ਉਹ ਵੀ ਦੁੱਗਣੀ ਤਿੱਗਣੀ ਹੋਊਗੀ, ਪ੍ਰਮਾਤਮਾ ਕਿਰਪਾ ਕਰਨ। ਕੀ ਪਤਾ ਮਾਸਟਰ ਜੀ ਇਕਵੰਜਾ ਚ ਇਕਵੰਜਾ ਹੋਰ ਪੈ ਕੇ ਲੱਖ ਵੀ ਹੋ ਸਕਦਾ, ਪਰਮਾਤਮਾ ਕਿਰਪਾ ਕਰਨ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ, ਸਾਡੇ ਬਹੁਤ ਸਤਿਕਾਰਯੋਗ ਸਟੇਟ ਅਵਾਰਡੀ ਉੱਚੇ ਵਾਲੇ ਆਏ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਜ਼ਰੂਰ ਦਿਆ ਕਰੋ। ਫਤਿਹ ਬੁਲਾਉਣ ਵਾਲੇ ਵੱਲ ਦੇਖਿਆ ਕਰੋ ਕਿਹਨੇ ਬੁਲਾਈ ਆ, ਬੁਲਾਉਣ ਵਾਲੇ ਵੱਲ ਦੇਖਿਆ ਕਰੋ ਕਿਹਨੇ ਬੁਲਾਈ ਆ।
ਸਤਿ ਸ੍ਰੀ ਅਕਾਲ।
ਸੋ ਜਦੋਂ ਵੀ ਕੰਨ ਕੰਨ ਵਿੱਚ ਫਤਿਹ ਦੀ ਆਵਾਜ਼ ਪੈਂਦੀ ਆ ਤਾਂ ਫਤਿਹ ਦਾ ਜਵਾਬ ਜ਼ਰੂਰ ਗੱਜ ਕੇ ਦਿਆ ਕਰੋ, ਕਿਉਂਕਿ ਇਹ ਸਾਡੇ ਦਸਮ ਪਿਤਾ ਜੀ, ਸਾਡੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਸ਼ਹੀਦ ਹੋਏ ਨੇ, ਉਹ ਸ਼ਹੀਦੀਆਂ ਦੇ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਜੀ ਕੀ ਫਤਿਹ।
ਬਸ ਤੁਸੀਂ ਬੋਲੋ ਮਾਸਟਰ। ਹੈਲੋ ਬਾਈ ਜੀ, ਉੱਚਾ ਟਾਈਮ ਕਿਹਦਾ ਜੀ?
ਵਾਹਿਗੁਰੂ।
ਮਾਸਟਰ ਜੀ,
ਆਪ ਜੀ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ। ਅਸੀਂ ਉਸ ਖਾਲਸਾ ਪੰਥ ਨਾਲ ਸੰਬੰਧ ਰੱਖਦੇ ਹਾਂ, ਜਦੋਂ ਸਾਨੂੰ ਜੰਗਲਾਂ 'ਚ ਰਹਿਣਾ ਪਿਆ ਨਾ, ਅਸੀਂ ਬਗੈਰ ਕਾਠੀਆਂ ਤੋਂ ਘੋੜਿਆਂ ਤੇ ਸਵਾਰੀ ਕਰਕੇ ਪਾਟਿਆਂ ਲੀੜਿਆਂ ਤੋਂ ਇੱਕ ਦਿਨ ਕੋਹੇ ਨੂਰ ਹੀਰੇ ਤੱਕ ਪਹੁੰਚੇ ਹਾਂ। ਕਿੱਥੋਂ ਸ਼ੁਰੂਆਤ ਹੋਈ, ਕਿੱਥੋਂ ਪਹੁੰਚੀ। ਕੌਮਾਂ ਦੇ ਉੱਤੇ ਪਤਝੜ ਬਸੰਤ ਆਉਂਦੀ ਰਹਿੰਦੀ ਆ। ਅਸੀਂ ਕੌਮ ਨਹੀਂ ਗੇ, ਅਸੀਂ ਖਾਲਸਾ ਪੰਥ ਹਾਂ। ਖਾਲਸਾ ਪੰਥ ਪ੍ਰਗਟ ਹੋਇਆ ਵਾ ਜਦੋਂ ਜਦ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀਗਾ
ਅਠਵੰਜਾ ਚੁਤਾਲੀ ਦਾ ਕੋਸਾ। ਕਿਆ ਨਾਮ ਹੈ ਮਾਸਟਰ ਜੀ? ਕਾਂਸਲ, ਹੈਪੀ ਕਾਂਸਲ, ਹੈਪੀ ਕਾਂਸਲ। ਉਹ ਵੀਰ ਸੰਪਰਕ ਕਰੇ। ਠੀਕ ਹੈ, ਠੀਕ ਹੈ, ਠੀਕ ਹੈ, ਦੋ ਮਿੰਟ ਦੋ। ਕਾਂਸਲ ਵਾਲਾ ਵੀਰ
ਸਾਰਿਆਂ ਦੀ ਫੋਟੋ ਆ ਜੂਗੀ, ਸਾਰਿਆਂ ਦੀ ਵੀਡੀਓ ਆ ਜੂਗੀ ਜੇ ਖੁੱਲ ਕੇ ਖੜੋਗੇ। ਸੋ ਹੈਲੋ, ਸਤਿ ਸ੍ਰੀ ਅਕਾਲ। ਹੁਣ ਜੋ ਸਾਡੇ ਭਰਾ ਜੀਤੇ ਵੀ ਨੇ, ਉਹਨਾਂ ਦਾ ਵੀ ਨਾਲ ਨਾਲ ਸਨਮਾਨ ਜਾਰੀ ਰੱਖੀਏ। ਜਿਨ੍ਹਾਂ ਨੇ ਘੋੜਾ ਭਜਾਇਆ, ਜਿਹੜਾ ਸਿੰਘ ਦੀ ਡਿਊਟੀ ਸੀ ਘੋੜਾ ਭਜਾਉਣ ਤੇ, ਉਹ ਵੀ ਆ ਕੇ ਆਪਣਾ ਸਨਮਾਨ ਲੈਣ। ਸਾਡੇ ਭਰਾ ਨੇ ਬਹੁਤ ਮਿਹਨਤ ਕੀਤੀ ਹੈ, ਸਾਡਾ ਵੀਰ ਉਹ ਵੀ ਅੱਗੇ ਆ ਕੇ ਆਪਣਾ ਸਨਮਾਨ ਲਵੇ। ਥੋੜੇ ਜਿਹੇ ਖੁੱਲੇ ਖੁੱਲੇ ਹੋ ਜਾਓ, ਸਾਰੇ ਦੀ ਫੋਟੋ ਆ ਜਾਣੀ, ਕੋਈ ਵੀ ਨਹੀਂ ਮੇਰਾ ਵੀਰ ਰਹਿੰਦਾ, ਸਾਰੇ ਵੀਰ ਵਿੱਚ ਆਣਗੇ। ਸੋ ਇਹ ਬਾਬਾ ਜੀ ਦਾ ਸਨਮਾਨ ਕਰ ਰਹੇ ਨੇ ਵੀਰ ਸਾਡੇ।
ਹਾਂਜੀ, ਇੱਧਰ ਦੇਖਿਆ ਕਰੋ ਜੀ।
ਆ ਜਾਓ ਵੀਰੇ, ਸਾਰੇ ਆ ਜਾਓ। ਉਹ ਬੱਚੇ ਅੱਗੇ ਬਹਿ ਜਾਓ, ਜੇਕਰ ਬੱਚੇ ਨੇ ਅੱਗੇ ਫੋਟੋ ਜਾਣਾ।
ਬਾਈ ਹੈਪੀ ਚਾਚੇ ਦਬੁਰਜੀ, ਪਹਿਲਾ ਨਾਮ ਮਿਰਜ਼ਾ ਘੋੜਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਈ ਪਹਿਲਾ ਨਾਮ ਹੈਪੀ ਚਾਚੇ ਦਬੁਰਜੀ ਪ੍ਰਾਪਤ ਕਰਦਾ ਹੈ।
ਥੋੜੇ ਜਿਹੇ ਖੋਲ ਜਾਓ ਵੀਰੇ, ਸਾਰੇ ਆ ਜਾਓਗੇ ਸਾਰੇ।
ਬਾਈ ਮਿਰਜ਼ੇ ਘੋੜੇ ਦਾ ਇਹ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਮੈਂ, ਇੰਟਰਸਟਿੰਗ ਗੱਲ ਆ ਜਿਹੜੀ,
ਪਹਿਲਾ ਨਾਮ ਦਿੱਤਾ ਜਾ ਰਿਹਾ, ਪਹਿਲਾ ਨਾਮ ਪਿੰਡ ਕਿੱਕਰ।
ਇੱਕ ਮਿੰਟ ਵੀਰੇ, ਇਹ ਜਿਹੜਾ ਮਿਰਜ਼ਾ ਜਿੱਤਿਆ ਅੱਜ, ਇਹ ਮਿਰਜ਼ਾ ਅੱਜੇ ਨਹੀਂ ਆ ਗਿਆ, ਬੜੀ ਮਿਹਨਤ ਆ ਹੈਪੀ ਦੀ, ਇਹ ਪੰਦਰਾਂ ਵੀਹ ਸਾਲ ਦੀ ਮਿਹਨਤ ਆ ਸਮਝ ਲਓ। ਇਹ ਘੋੜੀ ਦੀ ਮਾਂ ਇਹਨੇ ਬੜੀ ਦੇਰ ਤੋਂ ਸਾਂਭ ਕੇ ਰੱਖੀ ਆ।
ਇਹਦੀ ਮਾਂ ਵੀ ਨੰਬਰ ਕਰਦੀ ਸੀ, ਇਹ ਜਾਣੀ ਅੱਜੇ ਨਹੀਂ ਮਿਰਜ਼ਾ ਬਣਿਆ।
ਤੇ ਦੂਜੇ ਦੂਜਾ ਸੈਕਿੰਡ ਪ੍ਰਾਈਜ਼ ਸਾਡੇ ਵੀਰ ਅੱਗੇ ਆਣ, ਦੂਜੇ ਨਾਮ ਬਹੁਤ ਬਹੁਤ ਮੁਬਾਰਕਾਂ ਵੀਰ ਨੂੰ।
ਬੜੀ ਮਿਹਨਤ ਆ ਹੈਪੀ ਦੀ, ਵਧਾਈਆਂ ਹੈਪੀ। ਪਹਿਲਾ ਹੈਪੀ ਦੌਰ ਜੀ, ਦੂਜਾ ਨਾਮ ਆ ਜਾਓ ਜੀ, ਬਸ ਦੋ ਮਿੰਟ ਵੀਰੇ।
ਤੇ ਪਿੱਛੇ ਨੂੰ ਖੁੱਲੇ ਹੋ ਜਾਓ ਯਾਰ, ਭਾਈ ਬਣ ਕੇ ਖੁੱਲੇ ਹੋ ਜਾਓ, ਸਾਰਿਆਂ ਦੀ ਫੋਟੋ ਆ ਜਾਣੀ ਹੈ। ਕੁਝ ਬੰਦੇ ਸਾਡੇ ਰਹਿ ਜਾਂਦੇ ਨੇ ਟਾਈਟ ਹੋਣ ਕਰਕੇ। ਮੇਰਾ ਭਰਾ ਸਾਰੇ ਵੀਰ ਖੁੱਲੇ ਖੁੱਲੇ ਕਰਦੇ ਸਾਡੇ ਭਰਾ। ਅੱਗੇ ਨਾ ਖੜੋ ਕੈਮਰੇ ਦੇ ਵੀਰੇ, ਇੱਧਰ ਆ ਜਾਓ,
ਭਾਈ ਪ੍ਰਧਾਨ ਮੰਤਰੀ ਘੋੜਾ ਅਜੈਬ ਸਿੰਘ, ਇਹ ਵੀਰ ਦਾ ਫੁੱਫੜ ਆ।
ਆ ਜਾਓ, ਆ ਜਾਓ ਮੈਂਬਰ ਸਾਹਿਬ।
ਭਾਈ ਮਹਿਣ ਮਾਜਰੀ ਪ੍ਰਧਾਨ ਮੰਤਰੀ ਘੋੜਾ, ਇਹਨੇ ਦੂਜਾ ਨਾਮ ਪ੍ਰਾਪਤ ਕੀਤਾ। ਇਹ ਦੋ ਲਵਲੀ ਗੱਬੇ ਮਾਜਰਾ, ਵਿੱਕੀ ਇੰਗਲੈਂਡ, ਇਹ ਦੂਜਾ ਨਾਮ ਆ ਬਾਈ ਜੀ।
ਇਹ ਦੂਜਾ
ਬਾਈ ਤਾਰਾ ਸਵਾਰ, ਇਹ ਵੀ ਪੁਰਾਣਾ ਸਵਾਰ ਆ।
ਤੇ ਤੀਜਾ ਨਾਮ ਹੈ ਸਾਡੇ ਮਲਕੀਤ ਮੁੱਲਾਪੁਰ ਤੇ ਜਸਵੀਰ ਮੁੱਲਾਪੁਰ, ਉਹਨਾਂ ਦਾ ਘੋੜਾ ਜੀ। ਤਹਿਸੀਲਦਾਰ ਨੇ ਘੋੜੀ ਦਾ ਨਾਮ ਹੈ। ਸੋ ਵੀਰ ਅੱਗੇ ਆਣ, ਆਪਣਾ ਨਾਮ ਪ੍ਰਾਪਤ ਕਰਨ। ਤੀਜਾ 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 ਮੁੱਲਾਪੁਰ ਤਹਿਸੀਲਦਾਰ ਨਹੀਂ ਵੀਰੇ, ਤੀਜਾ ਤਹਿਸੀਲਦਾਰ ਆ ਵੀਰੇ ਆ ਜਾਓ।
ਵੀਡੀਓ ਬਣਾ ਲੈਣੇ ਵੀਰੇ, ਵੀਡੀਓ ਬਣਾਣੀ
ਇਹ ਮੁੱਲਾਪੁਰ ਤੋਂ ਨੇ ਜਸਵੀਰ ਮੁੱਲਾਪੁਰ ਤੇ ਮਲਕੀਤ ਮੁੱਲਾਪੁਰ। ਆਜੋ ਵੀਰੇ, ਅੱਗੇ ਰੱਖ ਲਓ। ਆਜੋ ਆਜੋ, ਸਾਰੇ ਖੁੱਲ ਜਾਓ ਵੀਰੇ, ਪਿੱਛੇ ਨੂੰ ਹੋ ਜਾਓ।
ਬਾਈ ਚੌਥਾ ਨਾਮ ਆ ਜਿਹੜਾ ਸੋਢੀ ਬਡਾਲੀ, ਅਰਸ਼ ਜਤਾਵਲਾ, ਟਾਈਮ ਲੱਗਿਆ ਉੱਨੀ ਚੌਂਤੀ, ਚੌਥਾ ਨਾਮ।
ਹਾਂਜੀ।
ਚੌਥੇ ਨਾਮ ਵਾਲੇ ਵੀਰ ਨੇੜੇ ਆ ਜਾਓ, ਆਜੋ ਵੀਰੇ, ਥੋੜਾ ਜਿਹਾ ਹੋਰ ਪਿੱਛੇ ਹੋ ਜਾਓ, ਸਾਰੇ ਵੀਰ ਆ ਜਾਣਗੇ। ਇਹ ਵੀਰ ਸਾਡੇ ਚੌਥੇ ਨਾਮ ਵਾਲੇ ਆ ਗਏ। ਸਰਪੰਚ ਸਾਹਿਬ
ਪੰਜਵਾਂ, ਪਹਿਲਾ ਚੌਥਾ ਹੋ ਗਿਆ ਵੀਰੇ, ਇੱਕ ਮਿੰਟ,
ਚੌਥਾ ਕਰਨ ਲੱਗੇ ਨੇ ਵੀਰੇ।
ਚੌਥਾ।
ਇਹ ਸਾਡਾ ਵੀਰ ਘੋੜੇ ਭਜਾ ਰਿਹਾ ਸੀ ਬਾਈ ਦਾ ਵਿਸ਼ੇਸ਼ ਸਨਮਾਨ ਜਿਹੜਾ ਹੋਣਾ ਜੀ।
ਲਓ ਜੀ।
ਪੰਜਵਾਂ ਬਾਈ ਜੀ ਅਰਸ਼ ਕੁਹਾੜਾ,
ਹਾਂਜੀ, ਇੱਧਰ ਦੇਖਿਓ। ਲੈ ਵੀ ਇੱਧਰ।
ਇਹਦੇ ਬਾਅਦ ਚੋਂ ਅਰਸ਼ ਕੁਹਾੜਾ ਆ ਜਾਵੇ, ਪੰਜਵਾਂ ਨਾਮ ਹੈ ਅਰਸ਼ ਕੁਹਾੜਾ, ਪੰਜਵਾਂ ਨਾਮ ਅਰਸ਼ ਆ ਜਾਵੇ ਵੀ ਅਰਸ਼ੀ ਕੁਹਾੜਾ, ਪੰਜਵਾਂ ਅਰਸ਼ੀ ਕੁਹਾੜਾ,
ਤੇ ਵੀਰ ਦਾ ਸਨਮਾਨ ਜਿਹੜਾ ਵੀਰ ਘੋੜੇ ਭਜਾ ਰਿਹਾ ਸੀ।
ਅਰਸ਼ੀ ਕੁਹਾੜਾ ਪੰਜਵਾਂ।
ਹਾਂਜੀ।
ਛੇਵਾਂ ਮਗਰੇ ਆ ਜਾਵੇ ਦਵਿੰਦਰ ਚੌਧਰੀ। ਦੋ ਮਿੰਟ ਦਿਓ ਹੁਣ ਸਾਨੂੰ, ਦੋ ਮਿੰਟ ਦੇ ਦਿਓ, ਸਭ ਦੇ ਨਾਮ ਵੰਡ ਹੋ ਜਾਣੇ। ਉਧਰੋਂ ਸ਼ੀਲਾ ਇਹਨਾਂ ਦਿਓ ਵੀਰੇ।
ਛੇਵਾਂ ਨਾਮ ਟਵਾਣਾ ਸਾਹਿਬ, ਮਨਪ੍ਰੀਤ ਸਿੰਘ ਜੀ ਟਵਾਣਾ ਵਕੀਲ ਸਾਹਿਬ ਨੇ ਨਾਲ ਨੂੰ ਹੋ ਜਾਵੇ, ਨਾਲ ਹੋ ਕੇ ਦੋ ਮਾਵੀ ਸਾਹਿਬ ਆ ਜਾਓ ਵੀਰੇ ਅੱਗੇ।
ਛੇਵੇਂ ਨਾਮ ਵਾਲੇ ਅੱਗੇ ਆ ਜਾਣ ਵੀਰ, ਇਹ ਆ ਗਏ ਵੀਰੋ ਨਹੀਂ।
ਹਾਂਜੀ।
ਟਵਾਣਾ ਸਾਹਿਬ, ਤਾਂ ਅੱਗੇ ਨੂੰ ਹੋ ਜਾਓ, ਨਾਲ ਹੋ ਗਏ।
ਸੱਤਵਾਂ ਜੁਝਾਰ ਸਿੰਘ ਕਕਰਾਲਾ, ਘੋੜਾ ਕਰਮਾ, ਉੱਨੀ ਛਪੰਜਾ।
ਲਓ ਜੀ, ਇੱਧਰ ਦੇਖਿਓ।
ਬਈ ਸੱਤਵਾਂ ਨਾਮ ਲਓ ਜੀ, ਜੀ ਆਰ ਸਿੰਘ ਕਕਰਾਲਾ ਉੱਨੀ ਛਪੰਜਾ। ਅੱਠਵਾਂ ਹੈਰੀ ਕਨੇਜ ਉੱਨੀ ਉਣਹੱਤਰ ਵਜੇ ਆਓ।
ਨੇੜੇ ਨੇੜੇ ਆ ਜਾਓ ਭਰਾ ਜੀ ਦਾ। ਦਸ ਤੱਕ ਨਾ ਬੋਲ
ਰਿਜ਼ਲਟ ਬਾਈ ਜੀ ਦੇਖ ਰਿਹਾ ਅਸੀਂ ਤਾਂ ਚੈੱਕ ਕਰ ਰਹੇ, ਜੇ ਮਿਸਟੇਕ ਲੱਗੀ ਇਨਾਮ ਲੈਣ ਤੋਂ ਪਹਿਲਾਂ ਹੀ ਆ ਜਿਓ।
ਥੋੜਾ ਇੱਧਰ ਦੇਖਿਓ ਜੀ।
ਵੀਰੇ, ਦਸ ਤੱਕ ਨਾ ਬੋਲ ਦੋ, ਬੰਦੇ ਨੇੜੇ ਰਹਿਣ।
ਅੱਠਵਾਂ ਹੈਰੀ ਕਨੇਜ ਲੈ ਗਏ ਜੀ,
ਨੌਜਵਾਨੋਂ ਥੱਲੇ ਆ ਜਾਓ ਆਪਾਂ।
ਹੈਰੀ ਕਨੇਜ ਆਓ ਜੀ।
ਨਾ
ਅੱਠਵਾਂ ਉੱਨੀ ਉਣਹੱਤਰ। ਨੌਵਾਂ ਕਾਕੇ ਦਮਹੇੜੀ ਦਾ,
ਫਰੇਮ ਨਹੀਂ ਬਣਦਾ।
ਟਵਾਣਾ ਸਾਹਿਬ, ਤਾਇਆ ਅੱਗੇ ਆ ਜਾਓ ਸਾਰੇ।
ਇਹ ਅੱਠਵਾਂ ਲੈ ਰਹੇ ਆ ਵੀਰੇ।
ਲਓ ਜੀ, ਇੱਧਰ ਦੇਖਿਓ ਜੱਗੀ ਵੀਰੇ।
ਠੀਕ ਹੈ ਜੀ।
ਨੌਵਾਂ ਕਾਕਾ ਦਮਹੇੜੀ, ਕਾਕਾ ਦਮਹੇੜੀ।
ਨੌਵਾਂ ਕਾਕਾ ਦਮਹੇੜੀ ਉੱਨੀ ਚੁਰਾਨਵੇਂ।
ਤੇ ਦਸਵਾਂ ਕਿਹੜਾ ਵੀਰੇ?
ਦਸਵਾਂ ਵੀ ਉੱਨੀ ਚੁਰਾਨਵੇਂ ਚੁਰਾਨਵੇਂ ਵਾਲੇ ਦਾ ਹੀ ਆ, ਸਾਹਿਬਜੋਤ ਲੰਬੜਦਾਰ।
ਸਾਹਿਬ ਜੋਤ ਲੰਬੜਦਾਰ, ਉਹ ਵੀ ਵੀਰ ਨੇੜੇ ਆ ਜਾਵੇ, ਉਹ ਵੀ ਆਪਣਾ ਇਨਾਮ ਲੈਣ। ਥੋੜੇ ਥੋੜੇ ਪਿੱਛੇ ਬਾਬਾ ਜੀ ਦਾ ਸਨਮਾਨ ਕਰਾਈ ਚਲੋ। ਹੁਣ ਮਜੀਦ ਜੀ ਤੋਂ, ਮਾ ਮਜੀਦ ਮਾਸਟਰ ਜੀ ਤੁਸੀਂ ਸਨਮਾਨ ਕਰੋ।
ਬਾਰ੍ਹਵਾਂ ਲੈ ਗਏ ਆ ਜੀ।
ਸਾਰੇ ਭਰਾ ਵੰਡ ਵੰਡ ਕੇ।
ਲਓ ਲਓ ਬਾਰ੍ਹਵਾਂ ਨਾਮ ਲਓ ਬਾਈ ਜੀ।
ਟਵਾਣਾ ਸਾਹਿਬ ਤੇ
ਤੇਰਵਾਂ ਨਾਮ ਹੈ ਜੀ ਦਿਲਰਾਜ ਫਰਾਰ ਵੀਹ ਪੱਚੀ।
ਜੱਗੀ ਜੱਗੀ ਵੀਰੇ, ਥੋੜਾ ਦੇਖਿਓ। ਹਾਂਜੀ।
ਅਗਲਾ ਮੈਂਬਰ ਬਲਜਿੰਦਰ ਸਿੰਘ ਜੀ, ਕਰੋ ਸਨਮਾਨ। ਕੱਲਾ ਕੱਲਾ ਬੰਦਾ ਕਰੀ ਚਲੋ। ਆ ਗੁਰਦੀਪ ਤੇ ਬਲਜਿੰਦਰ ਨੂੰ ਲਾਓ ਜੀ। ਬਲਜਿੰਦਰ ਸਿੰਘ ਆਓਗੇ, ਬਲਜਿੰਦਰ ਮੈਂ ਤਾਏ ਨਾਲ ਹੋ ਜਾਓਗੇ, ਆਇਆ ਨਾਲ ਹੋ ਜਾਓ।
ਚੌਦਵਾਂ ਨਾਮ ਹੈ ਜੀ ਜੰਗਵੀਰ ਅਕਲਾ ਵੀਹ ਅਠਾਈ।
ਇੱਧਰ ਨੂੰ।